ਨਾ ਕੜ ਗਿਆ ਨਾ ਮੇਰਾ ਨਾ ਸੋਕ ਮਾਰਾ ਇਹਦੇ ਫੇਰ ਦੀ ਉੱਥੇ ਬੈਠੀ ਦੀ ਆ ਇਹ ਕਹਿੰਦੀ ਵੀ ਮੇਰੀ ਇੱਕ ਮੜਾ ਜਾ ਉਹ ਕਹਿੰਦੀ ਵੀ ਮੈਂ ਕੋਈ ਮੋੜਾ ਉਹਦਾ ਪਿਆਰ ਕਰਨੀ ਆ ਫੇਰ ਦੀ ਉਹ ਹੁਣ ਜਵਾਬ ਦੇ ਗਿਆ ਵਾ ਇਹ ਆਹ ਵਾਲਾ ਖਾਰ ਮਾਰ ਲਈ ਇਹ ਸੇਟੀ ਕਿਤੇ ਬੈਠੀ ਦੀ ਹੌਟਣ ਲੱਗੇ ਬੈਠੀ ਆਹਾਰ ਵੀ ਉੱਥੇ ਹੀ ਮਾਰੀ ਹੈ ਹੈ ਗੱਲ ਬਾਤ ਆਹ ਮੈਂ ਉਹਨੂੰ ਪੁੱਛਿਆ ਤੇ ਅਸੀਂ ਕਹਿੰਦੇ ਗਿਆ ਚੱਲ ਜਾ ਘਰੋਂ ਆਪਣੇ ਜੋ ਉਹ ਗੱਲ ਨਹੀਂ ਚਾਹੀਦੀ ਘਰ ਦਾ ਨੰਬਰ ਵੀ ਦੱਸਦੀ ਕੋਈ ਗੱਲ ਨਹੀਂ ਕਰਦੀ ਦਾਦੀ ਦੀ ਕੋਈ ਗੱਲ ਨਹੀਂ ਆਇਆ ਕਰਦਾ ਆਪੋ ਲਾ ਕੇ ਬਿੰਦ ਦੇ ਸੇ ਕੀ ਕਰਾਉਆ ਪਟਾਲਾ ਕੀ ਆਹੋ ਚਲ ਚਾਰ ਮਾਰ ਤੇ ਫਿਰ ਕੱਢਿਆ ਹਾਂਜੀ ਕੱਢਿਆ ਮੇਰੇ ਬਾਅਦ ਉਹ ਕੱਢਿਆ ਹੁਣੇ ਮੈਂ ਜੇ ਇਹਨੇ ਕੱਢਿਆ ਦੋਈਆਂ ਨੇ ਜੇ ਆਹ ਹੋਰ ਕਿੰਨਾ ਕਰਮਾਈ ਭਾਈ ਨੇ ਦੱਸਿਆ ਬੁੱਸ ਮੈਂ ਕਿ ਕਿ ਖਣੇ ਗਾ ਵੀ ਭਾਈ ਦੇ ਆਜਾ ਕਿਸੇ ਬੰਦੇ ਨੇ ਮੁਰਗੇ ਪੁੱਛ ਗਏ ਸੀ ਪਤਾ ਕਿ ਨਹੀਂ ਹੁੰਦੀ ਆ ਭਾਈ ਨਾ ਜਸ਼ਪਾਲ ਜੇ ਮੈਂ ਧਾਰੀ ਵਾਲ ਲੋਕ ਲਈ ਮੈਂ ਸਾਰਾ ਆਪਣੀ ਲਿਆ ਤੋਂ ਫਰੂਟ ਲੈ ਰਿਆ ਸੀ ਲੱਖੇ ਦੇਕਾਰ ਤੋਂ ਤੇ ਦੇਖਦੇ ਦੇਖਦਾ ਫਰੂਟ ਸਾਰ ਮਾਰੀ ਆ ਤੇ ਅੱਗੇ ਹੀ ਆਏ ਆ ਫਿਰ ਅੱਗੇ ਤਾਂ ਗਏ ਸਾਨੂੰ ਪਾਣ ਲੱਗਾ ਫਿਰ ਸਾਹਮਣੇ ਆਵਾਜ਼ ਪੀਰ ਬਾਬੇ ਜਗਤਵਾਈ ਆਤੀ ਪੂਰੀ ਉਥੇ ਤਲਾਹੇ ਦੇ ਲੱਗੇ ਆ ਉਸ ਟਾਈਮ ਆਪਰੇ ਬੇਚਪਲ ਚਪਲਾਈ ਤੇ ਮੈਂ ਦਵਾ ਦਵਾ ਲੈਦੇ ਥੱਲੇ ਗਿਆ ਆਂ ਤੇ ਪਰੀ ਨੂੰ ਤੇ ਮੇਰੇ ਨਾਲ ਸ਼ੋਕਮਾਰੀ ਅਸੀਂ ਦੋਨਾਂ ਕਿੱਲੀ ਨੂੰ ਫੜ ਕੇ ਉੱਪਰ ਲਿਆਂਦਾ ਹਾਲੀ ਹਾਂਜੀ ਹਾਂਜੀ ਬਚਾ ਆ ਜੀ ਆਈ ਆਈ ਭਾਈ ਕੁਛ ਨਹੀਂ ਕੀਤਾ ਸਾਰੇ ਪੋਤੇ ਨੇ ਕਿ ਕੰਮ ਤੇ ਸਾਰੇ ਬਧੂ ਦੇ ਵੀ ਯਾਹ ਪੀ ਤਲਾਹ ਕਰ ਦਿੰਦੇ ਆ ਕੋਈ ਸਾਲੀ ਦਾ ਤੇ ਬਾਕੀ ਕਾਵੇ ਅੱਗੇ ਕਰ ਦਈ ਤਨ ਸ਼ਰਮਾ ਈ ਇਹ ਬੇਟੀ ਬੈਠੀ ਸੀ ਉਹ ਕਿ ਰੌਂਡੇ ਸੀ ਤੇ ਮੈਂ ਇਹਨੂੰ ਪੁੱਛਿਆ ਕਿ ਬੇਟੀ ਕਿਉਂ ਰੌਂਡੇ ਆ ਤੇ ਕਹਿੰਦੀ ਕੋਈ ਮੈਨੂੰ ਪ੍ਰੋਬਲਮ ਨਹੀਂ ਤੇ ਇੱਕ ਦਿਨ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਵੀ ਆਈ ਸੀ ਕਹਿੰਦੀ ਮੈਂ ਗੁਰਦਾਪੁਰ ਜਾਣਾ ਵਾਂ ਤੇ ਅੱਜ ਥੋੜੀ ਦੇਰ ਬਾਅਦ ਮੈਂ ਇਹਨੂੰ ਪੁੱਛਿਆ ਵੀ ਯਾਰ ਕੋਈ ਪ੍ਰੋਬਲਮ ਦੱਸੋ ਇਹਨੇ ਕੋਈ ਦੱਸਿਆ ਨਹੀਂ ਆਗਾ ਤੇ ਮੈਂ ਕੁਲਿ ਦਿਨ ਪਰਾਂ ਗਿਆ ਵਾਂ ਤੇ ਉਹਨੇ ਦਰ ਆ ਕੇ ਸਾਲ ਮਾਰ ਦਿੱਤੀ ਆ ਇਹਦੇ ਕੋ ਮੋਬਾਈਲ ਸੀ ਇੱਕ ਇੱਕ ਇਹਦੇ ਕੋ ਮਠਿਆਈ ਦਾ ਡੱਬਾ ਸੀ ਤੇ ਇਹ ਸਾਰੇ ਲੋਕ ਇਕੱਠੇ ਹੋ ਗਏ ਆ ਤੇ ਇੱਥੇ ਇਹਨੂੰ ਬਾਹਰ ਕੱਢਿਆ ਵਾ ਤੇ ਲੱਗੀ ਪ੍ਰੇਸ਼ਾਨ ਆ ਤੇ ਆਪਣਾ ਪਿੰਡ ਬਥਰਾ ਦੱਸ ਰਹੀ ਆ ਕਿ ਇਹ ਨਿਆਰ ਦੇ ਕੋਲ ਤੇ ਬੈਠੀ ਹੋਈ ਸੀ ਆਸਵੀਰ ਦੀ ਬੈਠੀ ਹੋਈ ਸੀ ਤੇ ਇਹਨੇ ਪੁੱਛਿਆ ਵੀ ਆ ਕਿ ਬੇਟੇ ਤੇ ਪ੍ਰੋਬਲਮ ਦੱਸ ਤੇ ਇਹਨੇ ਬੇਟੀ ਨੇ ਕਹਿੰਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਆਗੇ ਤੇ ਮੈਂ ਇਹਨੂੰ ਪੁੱਛਿਆ ਕਿ ਤੂੰ ਰੋਟੀ ਖਾਣੀ ਆ ਜਾਂ ਮੈਨੂੰ ਪੈਸੇ ਚਾਹੀਦੇ ਆ ਤੇ ਤੈਨੂੰ ਇਥੇ ਦੀ ਹੈਲਪ ਕਰਨੇ ਆ ਤੇ ਪਰ ਇਹਨੇ ਦੱਸਿਆ ਕਿ ਕੋਈ ਮੈਨੂੰ ਪ੍ਰੋਬਲਮ ਨਹੀਂ ਆਗੇ ਤੇ ਥੋੜੇ ਦਿਨ ਬਾਅਦ ਇਹਨੇ ਹਾਲ ਮਾਰ ਦਿੱਤੀ ਆਗੇ